ਦੇਖੋ, ਸਾਰਾ ਜੱਗ ਜਾਣਦਾ ਕਿ ਬਹੁਤ ਵੱਡੇ ਝੂਠੇ ਵਾਅਦੇ, ਵੱਡੀਆਂ ਤਸੱਲੀਆਂ ਲੋਕਾਂ ਨੂੰ ਦੇ ਕੇ ਔਰ ਪੁਰਾਣੀਆਂ ਸਰਕਾਰਾਂ ਨੂੰ ਭੰਡ ਕੇ ਆਮ ਆਦਮੀ ਪਾਰਟੀ ਨੇ, ਕੇ- ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਨੇ, ਇਹਨਾਂ ਲੋਕਾਂ ਨੇ ਪੰਜਾਬ ਸਰਕਾਰ ਬਣਾਈ ਸੀ। ਲੋਕਾਂ ਨੇ ਦਾ ਕੋਈ ਦੋਸ਼ ਨਹੀਂ, ਬਾਨਵੇਂ ਐਮਐਲਏ ਜਿੱਤ ਕੇ ਦਿੱਤੇ ਔਰ ਉਦੋਂ ਬਾਅਦ ਜੋ ਵਾਅਦਾ ਵੀ ਕੀਤਾ ਸੀ, ਇੱਕ ਪੂਣੀ ਨਹੀਂ ਕੱਤੀ ਗੱਲਾਂ ਤੋਂ ਬਿਨਾਂ। ਆ ਮੈਂ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਔਰ ਹੈਰਾਨੀ ਵੀ ਆ ਕਿ ਇੱਕੋ ਇੱਕ ਚੀਜ਼ ਸੀ ਲੋਕਾਂ ਦੀ, ਉਹ ਲੋਕਾਂ ਨੇ ਖੇਡ ਦੀ ਖੇਡ ਸੀਗੀ। ਇਹ ਲੋਕਤੰਤਰ ਦਾ ਬੁਨਿਆਦ ਆ ਜਿਹੜੀ ਅ, ਪੰਚਾਇਤੀ ਚੋਣਾਂ ਨੇ, ਔਰ ਇਹ ਇਹਦੇ ਵਿੱਚ ਵੀ ਐਡਾ ਵੱਡਾ ਧੱਕਾ ਜਿੱਥੇ ਤੇ ਖਰਚਾ ਹੀ ਕੋਈ ਨਹੀਂ ਲੱਗਦਾ, ਇਹਦੇ ਤੇ ਕੋਈ ਖਜ਼ਾਨਾ ਨਹੀਂ ਲੱਗਦਾ, ਕੋਈ ਬਹੁਤਾ ਹੋਰ ਪ੍ਰਬੰਧ ਕਰਨ ਦੀ ਲੋੜ ਨਹੀਂ ਹੈ, ਸਿਰਫ ਲੋਕਾਂ ਨਾਲ ਇਮਾਨਦਾਰੀ ਨਾਲ ਲੋਕਾਂ ਦੀਆਂ ਵੋਟਾਂ ਪਾਉਣੀਆਂ ਸੀ। ਇਹਦੇ ਵਿੱਚ ਵੀ ਐਡੀ ਵੱਡੀ ਧਾਂਦਲੀ ਮਚਾਈ ਆ ਸਾਰੇ ਪੰਜਾਬ 'ਚ, ਖਾਸ ਤੌਰ ਤੇ ਸਾਡੇ ਜ਼ਿਲ੍ਹੇ 'ਚ, ਔਰ ਹਰ ਇੱਕ ਬੰਦਾ ਤਰਾਹ ਤਰਾਹ ਕਰਦਾ। ਚੰਗੇ ਭਲੇ ਬੰਦਿਆਂ ਦੇ ਜਿਹਨਾਂ ਨੇ ਵਕੀਲਾਂ ਤੋਂ ਵਿਚਾਰਿਆਂ ਤੋਂ ਕਾਗਜ਼ ਭਰਾਏ ਔਰ ਬੜੀ ਤਸੱਲੀ ਨਾਲ ਅਸੀਂ ਸਾਰਿਆਂ ਦੀ ਜ਼ਿੰਮੇਵਾਰੀ ਨਾਲ ਅਸੀਂ ਡਾਕੂਮੈਂਟੇਸ਼ਨ ਕਰਕੇ ਦਿੱਤੀ ਆ। ਔਰ ਉਦੋਂ ਬਾਅਦ ਛੋਟੇ ਛੋਟੇ ਐਲੀਗੇਸ਼ਨ ਕਿ ਆ ਕੋਈ ਰੈਂਪ ਬਣਾਇਆ ਹੋਇਆ ਜੀ ਔਰ ਕਿਤੇ ਕੋਈ ਬਾਦਰਾ ਕੱਢਿਆ ਹੋਇਆ। ਉਹ ਇਹਨਾਂ ਗੱਲਾਂ ਨੂੰ ਕਿਸੇ ਨੇ ਕੋਈ ਦੋ ਗਮਲੇ ਰੱਖੇ ਨੇ ਆਪਣੇ ਪਾਣੀ ਪਾਉਣ ਨੂੰ, ਬੱਚੇ ਸ਼ਾਮ ਨੂੰ ਪਾਣੀ ਪਾ ਲੈਂਦੇ ਆ, ਕਿਸੇ ਨੇ ਕੋਈ ਬੇਲ ਲਾਈ ਆ ਜੀ, ਐਨਕਰੋਚਮੈਂਟ ਆ। ਕਈ ਜਗ੍ਹਾ ਦੇ ਉੱਤੇ ਤਾਂ ਕੰਪਲੇਂਟੈਂਟ ਦੇ ਕੰਪਲੇਂਟ ਤੇ ਦਸਤਖਤ ਹੀ ਹੈ ਨਹੀਂ, ਤਾਂ ਵੀ ਪੇਪਰ ਰਿਜੈਕਟ, ਔਰ ਜੇ ਚਾਰ ਭਰੇ ਨੇ, ਚਾਰਾਂ ਦੀ ਰਿਜੈਕਟ। ਕਿਤੇ ਕਿਸੇ ਵਿਧਾਨ ਸੰਵਿਧਾਨ 'ਚ, ਕਿਸੇ ਕਾਨੂੰਨ 'ਚ ਨਹੀਂ ਲਿਖਿਆ ਹੋਇਆ ਕਿ ਰੈਂਪ ਜਾਂ ਵਾਧਰਾ ਜਾਂ ਕੋਈ ਗੱਲ ਆ ਔਰ ਇਹਦਾ ਕੋਈ ਦੋਸ਼ ਬਣਦਾ ਅਯੋਗਤਾ ਵਾਸਤੇ। ਔਰ ਮੋਰ ਓਵਰ ਜਿੰਨਾ ਚਿਰ ਕੋਈ ਅਦਾਲਤ ਕਿਸੇ ਨੂੰ ਸਾਬਤ ਨਹੀਂ ਕਰ ਦਿੰਦੀ ਕਿ ਫਲਾਨਾ ਬੰਦਾ ਫਲਾਨੀ ਸਰਕਾਰੀ ਚੀਜ਼ ਤੇ ਉਹ ਕਾਬਜ਼ ਹੈ, ਓਨਾ ਚਿਰ ਉਹਦੀ ਅਯੋਗਤਾ ਬਣਦੀ ਨਹੀਂ ਗੀ। ਇਸ ਲਈ ਬਹੁਤ ਵੱਡੀ ਇਹ ਇੰਨੀ ਵੱਡੀ ਧਾਂਦਲੀ ਆ, ਲੋਕਾਂ ਦਾ ਹੱਕ ਛੀਨਿਆ ਗਿਆ। ਇਦੋਂ ਵੱਡਾ ਸ਼ਰਮਸਾਰ ਕੰਮ ਨਾ ਕਦੇ ਹੋਇਆ ਨਾ ਹੋਣਾ। ਸੋ ਇਦੋਂ ਬਿਨਾਂ ਬਹੁਤ ਇਸ਼ੂਜ਼ ਨੇ ਪੰਜਾਬ ਦੇ ਜਿਹੜੇ ਭਗਵੰਤ ਮਾਨ ਜੀ ਤੁਹਾਨੂੰ ਐਡਰੈਸ ਕਰਨੇ ਚਾਹੀਦੇ ਸੀਗੇ ਜਾਂ ਹੈਗੇ ਆ ਜਾਂ ਕਰਨੇ ਤੁਹਾਡਾ ਫਰਜ਼ ਬਣਦਾ ਸੀਗਾ। ਕਿ ਕੇਜਰੀਵਾਲ ਤਾਂ ਹੁਣ ਬੈਠ ਗਿਆ ਘਰ, ਹੁਣ ਤੁਹਾਡੀ ਤਿਆਰੀ ਆ, ਤੁਸੀਂ ਕਰ ਲਓ। ਤੁਹਾਡੇ ਐਮਐਲਏਆਂ ਨੇ ਇੰਨਾ ਗੰਦ ਪਾਇਆ, ਨਾ ਤੁਹਾਡਾ ਉੱਤੇ ਕੁਛ, ਨਾ ਤੁਹਾਡਾ ਥੱਲੇ ਕੁਛ। ਇਹ ਇੰਨਾ ਜ਼ਿਆਦਾ ਅ, ਲੋਕਾਂ ਦਾ ਮੈਂ ਕਹਿੰਦਾ ਬਹੁਤ ਵੱਡਾ ਇੱਕ ਸਾਡੇ ਮਲਕੋ ਮਾਜਰੇ ਦੇ ਵਿੱਚ ਬੁਰਾ ਹਾਲ ਸਾਰਿਆਂ ਦੇ। ਤਿੰਨ ਬੰਦੇ ਸੀ ਸਾਡੇ, ਤਿੰਨਾਂ ਦੇ ਕਾਗਜ਼ ਰਿਜੈਕਟ, ਤੇ ਸਾਡੇ ਸਾਨੀਪੁਰ ਚ ਦੋ ਬੰਦੇ ਸੀ, ਦੋਵਾਂ ਦੇ ਰਿਜੈਕਟ।
ਰੈਂਪ ਵੀ ਨਹੀਂ ਹੈਗਾ ਜੀ ਮੇਰਾ ਭਾਈ।
ਰੋਣੇ ਉੱਚੇ ਸਾਡੇ ਤਿੰਨ ਸੀ, ਤਿੰਨਾਂ ਦੇ ਰਿਜੈਕਟ। ਬਾਲਪੁਰ ਸਾਡੇ ਦੋ ਸੀ, ਦੋਹਾਂ ਦੇ ਰਿਜੈਕਟ। ਇੰਨੀ ਧਾਂਦਲੀ ਇਹਨਾਂ ਨਾਲ ਬਹੁਤ ਜ਼ਿਆਦਾ। ਅਸੀਂ ਮੈਂ ਤੁਹਾਡੇ ਰਾਹੀਂ ਇਸ ਗੱਲ ਦਾ ਸਰਕਾਰ ਤੱਕ ਇਹ ਪਹੁੰਚਦੀ ਕਰਨੀ ਚਾਹੁੰਦਾ ਕਿ ਸਾਡਾ ਇਹ ਸਖਤ ਪ੍ਰੋਟੈਸਟ ਆ। ਜਿਸ ਦਿਨ ਤੋਂ ਅਸੀਂ ਪੜਤਾਲਾਂ ਹੋਈਆਂ ਨੇ, ਸਾਡੇ ਬੰਦੇ ਉੱਥੇ ਗਏ, ਅਸੀਂ ਆਪਣਾ ਪ੍ਰੂਫ ਦੇਣ ਦਾ ਯਤਨ ਵੀ ਕੀਤਾ, ਪਰ ਕਿਸੇ ਨੇ ਕੋਈ ਪ੍ਰੂਫ ਨਹੀਂ ਲਿਆ ਔਰ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਤੁਹਾਡੇ ਕੋਲ ਦੱਸੋ, ਕੋਈ ਦੱਸਣਾ ਕਹਿਣਾ ਚਾਹੁੰਦੇ, ਸਾਡੀ ਗੱਲ ਹੀ ਤੱਕ ਨਹੀਂ ਸੁਣੀ। ਹਾਂ, ਉੱਥੇ ਵੀ ਅਸੀਂ ਸਾਡੇ ਬੰਦਿਆਂ ਨੇ ਪ੍ਰੋਟੈਸਟ ਕੀਤਾ ਭਾਰਤੀ ਜਨਤਾ ਪਾਰਟੀ ਵੱਲੋਂ। ਅੱਜ ਵੀ ਬੜੇ ਜ਼ਿੰਮੇਵਾਰੀ ਨਾਲ ਮੈਂ ਕਹਿਣੀ ਚਾਹੁੰਦਾ ਕਿ ਅਸੀਂ ਹਮੇਸ਼ਾ ਲੋਕਾਂ ਦੇ ਨਾਲ ਆ, ਲੋਕਾਂ ਦੀ ਗੱਲ 'ਚ ਖੜ੍ਹੇ ਹਾਂ ਔਰ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੇ ਵਰਕਰਸ ਨੇ, ਸਾਡੇ ਸਾਰਿਆਂ ਨੇ ਇਲੈਕਸ਼ਨ ਦੇ ਵਾਸਤੇ ਜਿਹੜੀ ਕੋਸ਼ਿਸ਼ ਕੀਤੀ ਔਰ ਸਾਡੇ ਕੰਮ ਕੰਮ ਚੱਲ ਰਿਹਾ। ਜਿਸ ਕਿਸੇ ਨੂੰ ਵੀ ਅਕ੍ਰੋਸ ਪਾਰਟੀ ਲਾਈਨਜ਼ ਅਸੀਂ ਮੇਰਾ ਮੈਂ ਜੀ ਆਇਆਂ ਆਖਦਾ, ਕਿਸੇ ਨੂੰ ਕੋਈ ਤਕਲੀਫ ਆ, ਕਿਸੇ ਦੇ ਪੰਚੀ ਦੇ ਪੇਪਰ ਰਿਜੈਕਟ ਹੋਏ, ਕਿਸੇ ਸਰਪੰਚ ਦੇ ਹੋਏ ਆ, ਅਸੀਂ ਆਪਣੇ ਕੋਲੋਂ ਖਰਚਾ ਲਾ ਕੇ ਉਹਨਾਂ ਦਾ ਕੇਸ ਲੜਾਈ ਲੜਾਂਗੇ ਔਰ ਇਹਨੂੰ ਗੱਲ ਨੂੰ ਅੰਜਾਮ ਤੱਕ ਪਹੁੰਚਾਵਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਕਿਵੇਂ ਸਰਪੰਚੀਆਂ ਕਰਦੇ ਆ ਤੇ ਕਿਵੇਂ ਪਿੰਡਾਂ ਦੇ ਵਿੱਚ ਇਹ ਵਿਚਰਦੇ ਆ। ਇਹਨਾਂ ਨੂੰ ਆਉਣ ਵਾਲਾ ਸਮਾਂ ਇਹਨਾਂ ਨੂੰ ਲੋਕ ਦੱਸਣਗੇ ਔਰ ਅਸੀਂ ਉਹਨਾਂ ਦੇ ਅੱਗੇ ਹੋਵਾਂਗੇ ਤੇ ਇਹਦੇ ਨਾਲ ਇਨਸਾਫ ਲੈ ਕੇ ਦੇਵਾਂਗੇ ਔਰ ਹਰ ਗੱਲ ਦੇ ਵਿੱਚ ਅਸੀਂ ਹਾਜ਼ਰ ਹਾਂ ਔਰ ਵੱਧ ਚੜ੍ਹ ਕੇ ਅਸੀਂ ਲੋਕਾਂ ਦੇ ਵਿੱਚ ਖੜ੍ਹੇ ਹਾਂ ਔਰ ਹਮੇਸ਼ਾ ਭਾਰਤੀ ਜਨਤਾ ਪਾਰਟੀ ਲੋਕਾਂ ਦੀ ਆਵਾਜ਼ ਚੁੱਕਦੀ ਆ ਰਹੀ ਆ ਔਰ ਹਮੇਸ਼ਾ ਜਿਹੜੇ ਲੋਕਾਂ ਦੀ ਸੇਵਾ ਨੂੰ ਸਮਰਪਿਤ ਆ ਔਰ ਅਸੀਂ ਹਮੇਸ਼ਾ ਸਾਰੇ ਭਾਈਚਾਰੇ ਨੂੰ ਬਣਾ ਕੇ ਰੱਖਣ ਦੇ ਵਿੱਚ ਔਰ ਇਸ punjab ਦੀ ਫਿਜ਼ਾ ਠੀਕ ਰਹੇ, ਇਸ punjab 'ਚ ਦਾ ਮਾਹੌਲ ਠੀਕ ਰਹੇ, ਇਸ ਵਾਸਤੇ ਸਾਰਿਆਂ ਨੂੰ ਜ਼ਬਤ ਰੱਖਣ ਦੀ ਲੋੜ ਆ। ਇਹ ਛੋਟੀਆਂ ਗੱਲਾਂ ਨੇ, ਕੋਈ ਗੱਲ ਨਹੀਂ, ਇਹਨਾਂ ਨੇ ਕਰਿਆ ਔਰ ਬਹੁਤ ਮਾੜਾ ਕੰਮ ਕਰਿਆ, ਇੱਦੋਂ ਮਾੜਾ ਕੋਈ ਕੰਮ ਹੋ ਨਹੀਂ ਸਕਦਾ। ਇਹ ਕੋਈ ਕੰਮ ਇਹਨਾਂ ਦੇ ਕਰਨ ਦਾ ਸੀਗਾ, ਬਾਕੀ ਤਾਂ ਇਹਨਾਂ ਦਾ ਕੰਮ ਹੁਣ ਪੁੱਗਿਆ ਪਿਆ, ਟਾਈਮ ਇਹਨਾਂ ਦਾ ਖਤਮ ਹੋ ਚੁੱਕਿਆ। ਹੁਣ ਤਾਂ ਇਹ ਤਾਂ ਅੱਜ ਜਾਂਦੀ ਵੇਰ ਦੇ ਦਿਨ ਨੇ ਜਿਹੜੇ ਕਿ ਇਹਨਾਂ ਨੇ ਪੈਰੀਂ ਕੁਹਾੜਾ ਮਾਰਿਆ। ਇਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ, ਤੁਹਾਡਾ ਧੰਨਵਾਦ ਕਰਦਾ।
ਭਾਰਤੀ ਜਨਤਾ party.
I have I have.